ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੰਜ ਕਾਲੀਆਂ ਮਿਰਚਾਂ ਟਾਇਲਟ ਵਿੱਚ ਸੁੱਟ ਦੇਣਾ, ਦੁਸ਼ਮਣ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਵੀਡੀਓ ਦੇਖਣ ਨਾਲ, ਸੁਣਨ ਨਾਲ ਜ਼ਿਆਦਾ ਸਮਝ ਆਵੇਗਾ। ਜੇ ਸਮਝ ਹੋਵੇ ਤਾਂ ਇਹਨੂੰ ਅਸੀਂ ਅਜਿਹੀ ਜਗ੍ਹਾ ਤੇ ਦੇਖੋ ਜਿੱਥੇ ਮਾਹੌਲ ਪੂਰੀ ਤਰ੍ਹਾਂ ਸ਼ਾਂਤ ਹੋਵੇ। ਮੈਂ ਤੁਹਾਡੀ ਅਤੇ ਤੁਹਾਡੇ ਪਰਿਵਾਰ ਦੀ ਚੰਗੀ ਸਿਹਤ ਦੀ ਕਾਮਨਾ ਕਰਦੀ ਹਾਂ। ਇਸ ਕਾਮਨਾ ਨਾਲ ਆਓ ਅੱਗੇ ਵਧੀਏ। ਕੀ ਤੁਹਾਡੇ ਜੀਵਨ ਵਿੱਚ ਦੁਸ਼ਮਣਾਂ ਕਾਰਨ ਪੈਦਾ ਹੋਣ ਵਾਲੀਆਂ ਰੁਕਾਵਟਾਂ ਵੱਧ ਰਹੀਆਂ ਹਨ? ਕੀ ਤੁਸੀਂ ਉਹਨਾਂ ਤੋਂ ਛੁਟਕਾਰਾ ਪਾਉਣ ਲਈ ਆਸਾਨ ਪਰ ਪ੍ਰਭਾਵਸ਼ਾਲੀ ਹੱਲ ਲੱਭ ਰਹੇ ਹੋ? ਅੱਜ ਅਸੀਂ ਤੁਹਾਡੇ ਲਈ ਕੁਝ ਚਮਤਕਾਰੀ ਜੁਗਤਾਂ ਲੈ ਕੇ ਆਏ ਹਾਂ ਜੋ ਕਾਲੀ ਮਿਰਚ ਅਤੇ ਟਾਇਲਟ ਨਾਲ ਸੰਬੰਧਿਤ ਕੁਝ ਗੁਪਤ ਉਪਾਅ ਦੱਸਣਗੇ, ਜੋ ਨਾ ਸਿਰਫ ਤੁਹਾਨੂੰ ਦੁਸ਼ਮਣਾਂ ਤੋਂ ਮੁਕਤ ਕਰਨਗੇ ਬਲਕਿ ਤੁਹਾਡੀ ਕਿਸਮਤ ਨੂੰ ਵੀ ਚਮਕਾਉਣਗੇ। ਇਹਨਾਂ ਉਪਾਵਾਂ ਦਾ ਵਰਣਨ ਤੰਤਰ ਸ਼ਾਸਤਰ ਵਿੱਚ ਕੀਤਾ ਗਿਆ ਹੈ ਅਤੇ ਜੇਕਰ ਸਹੀ ਢੰਗ ਨਾਲ ਕੀਤਾ ਜਾਵੇ ਤਾਂ ਇਹ ਹੈਰਾਨੀਜਨਕ ਨਤੀਜੇ ਦੇ ਸਕਦੇ ਹਨ। ਇਸ ਲਈ ਜੇਕਰ ਤੁਸੀਂ ਵੀ ਦੁਸ਼ਮਣਾਂ ਦੇ ਕ੍ਰੋਧ ਤੋਂ ਬਚਣਾ ਅਤੇ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇਹ ਜਾਣਨ ਲਈ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਦੇਖੋ। ਕੁਝ ਕਾਲੀ ਮਿਰਚ ਅਤੇ ਟਾਇਲਟ ਨਾਲ ਸੰਬੰਧਿਤ ਇਹ ਯਕੀਨੀ ਉਪਾਅ ਤੁਹਾਡੇ ਜੀਵਨ ਵਿੱਚ ਚਮਤਕਾਰੀ ਬਦਲਾਵ ਲਿਆ ਸਕਦੇ ਹਨ। ਕੀ ਦੁਸ਼ਮਣ ਤੁਹਾਡੇ ਜੀਵਨ ਵਿੱਚ ਲਗਾਤਾਰ ਰੁਕਾਵਟਾਂ ਪੈਦਾ ਕਰ ਰਹੇ ਹਨ? ਕੀ ਤੁਸੀਂ ਨਕਾਰਾਤਮਕ ਊਰਜਾ ਅਤੇ ਬੁਰੀ ਨਜ਼ਰ ਤੋਂ ਪਰੇਸ਼ਾਨ ਹੋ? ਤੰਤਰ ਸ਼ਾਸਤਰ ਅਤੇ ਜੋਤਿਸ਼ ਵਿੱਚ ਕਾਲੀ ਮਿਰਚ ਅਤੇ ਟਾਇਲਟ ਨਾਲ ਸੰਬੰਧਿਤ ਕੁਝ ਵਿਸ਼ੇਸ਼ ਉਪਾਅ ਦੱਸੇ ਗਏ ਹਨ। ਇਹਨਾਂ ਨੂੰ ਦੁਸ਼ਮਣਾਂ ਦੇ ਪ੍ਰਭਾਵ ਨੂੰ ਖਤਮ ਕਰਨ ਅਤੇ ਸਫਲਤਾ ਪ੍ਰਾਪਤ ਕਰਨ ਵਿੱਚ ਮਦਦਗਾਰ ਮੰਨਿਆ ਜਾਂਦਾ ਹੈ। ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਲਈ ਕਾਲੀ ਮਿਰਚ ਅਤੇ ਟਾਇਲਟ ਨਾਲ ਸੰਬੰਧਿਤ ਉਪਾਅ ਤੰਤਰ ਸ਼ਾਸਤਰ ਅਤੇ ਜੋਤਿਸ਼ ਵਿੱਚ ਦੱਸੇ ਗਏ ਹਨ। ਇਹਨਾਂ ਉਪਾਵਾਂ ਨੂੰ ਜੀਵਨ ਵਿੱਚ ਰੁਕਾਵਟਾਂ ਨੂੰ ਦੂਰ ਕਰਨ, ਦੁਸ਼ਮਣਾਂ ਨੂੰ ਸ਼ਾਂਤ ਕਰਨ ਅਤੇ ਸਫਲਤਾ ਪ੍ਰਾਪਤ ਕਰਨ ਵਿੱਚ ਮਦਦਗਾਰ ਮੰਨਿਆ ਜਾਂਦਾ ਹੈ। ਟਾਇਲਟ ਵਿੱਚ 4 ਕਾਲੀਆਂ ਮਿਰਚਾਂ ਸੁੱਟਣ ਨਾਲ ਦੁਸ਼ਮਣ ਦੀ ਮੌਤ ਦੀ ਗਿਣਤੀ ਸ਼ੁਰੂ ਹੋ ਜਾਵੇਗੀ। ਜੇਕਰ ਦੁਸ਼ਮਣ ਤੁਹਾਨੂੰ ਹੋਰ ਪਾਸਿਓਂ ਪਰੇਸ਼ਾਨ ਕਰ ਰਹੇ ਹਨ ਅਤੇ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੇ ਤੁਹਾਡੀ ਜ਼ਿੰਦਗੀ ਵਿੱਚ ਇੰਨੀ ਹਫੜਾ ਦਫੜੀ ਮਚਾ ਦਿੱਤੀ ਹੈ ਕਿ ਉਹ ਤੁਹਾਡੀ ਜ਼ਿੰਦਗੀ ਬਰਬਾਦ ਕਰ ਰਹੇ ਹਨ, ਤਾਂ 4 ਕਾਲੀਆਂ ਮਿਰਚਾਂ ਤੁਹਾਡੇ ਦੁਸ਼ਮਣਾਂ ਦੀ ਕਮਰ ਤੋੜ ਦੇਣਗੀਆਂ। ਉਹਨਾਂ ਦਾ ਸਾਰਾ ਹੰਕਾਰ ਦੂਰ ਹੋ ਜਾਵੇਗਾ ਅਤੇ ਉਹ ਦੁਸ਼ਮਣੀ ਕਰਨਾ ਭੁੱਲ ਜਾਣਗੇ। ਤਾਂ ਆਓ ਅਸੀਂ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਅਜਿਹੇ ਉਪਾਅ ਲੈ ਕੇ ਆਏ ਹਾਂ। ਦੇਖੋ, ਅੱਜ ਕੱਲ੍ਹ ਬਹੁਤ ਸਾਰੇ ਲੋਕ ਆਪਣੇ ਗੁਪਤ ਦੁਸ਼ਮਣਾਂ ਤੋਂ, ਅਜਿਹੇ ਦੁਸ਼ਮਣਾਂ ਤੋਂ ਪਰੇਸ਼ਾਨ ਹਨ ਜੋ ਪਿੱਛੇ ਤੋਂ ਹਮਲਾ ਕਰਦੇ ਹਨ। ਹੁਣ ਦੇਖੋ, ਗੁਪਤ ਦੁਸ਼ਮਣ ਕੀ ਕਰਦੇ ਹਨ? ਉਹ ਪਿੱਠ ਪਿੱਛੇ ਤਾਂਤਰਿਕ ਰਸਮਾਂ ਕਰਵਾਉਂਦੇ ਹਨ। ਜਾਦੂ ਟੂਣਾ, ਕਾਲਾ ਜਾਦੂ, ਗੁਪਤ ਦੁਸ਼ਮਣਾਂ ਦੁਆਰਾ ਅਜਿਹੇ ਕੰਮ ਕੀਤੇ ਜਾਂਦੇ ਹਨ ਅਤੇ ਵਿਅਕਤੀ ਨੂੰ ਇਸ ਬਾਰੇ ਪਤਾ ਵੀ ਨਹੀਂ ਲੱਗਦਾ। ਅਤੇ ਗੁਪਤ ਦੁਸ਼ਮਣ ਇਸ ਸੋਚ ਨਾਲ ਅਜਿਹਾ ਕਰ ਰਹੇ ਹਨ, ਉਹ ਅਜਿਹੇ ਕੰਮ ਕਰਵਾਉਂਦੇ ਹਨ ਜਿਸ ਨਾਲ ਵਿਅਕਤੀ ਪੂਰੀ ਤਰ੍ਹਾਂ ਬਰਬਾਦ ਹੋ ਜਾਂਦਾ ਹੈ। ਨਾ ਤਾਂ ਉਸ ਕੋਲ ਪੈਸਾ ਰਹਿੰਦਾ ਹੈ ਅਤੇ ਨਾ ਹੀ ਉਸ ਦਾ ਕਾਰੋਬਾਰ, ਪਰ ਘਰ ਵਿੱਚ ਝਗੜੇ ਅਤੇ ਕਲੇਸ਼ ਵੱਧ ਜਾਂਦੇ ਹਨ। ਹੁਣ ਦੇਖੋ, ਜਿਸ ਘਰ ਵਿੱਚ ਬਹੁਤ ਸਾਰੇ ਝਗੜੇ ਅਤੇ ਕਲੇਸ਼ ਹੁੰਦੇ ਹਨ, ਉੱਥੇ ਹਮੇਸ਼ਾ ਦੌਲਤ ਦੀ ਘਾਟ ਰਹਿੰਦੀ ਹੈ, ਕਿਉਂਕਿ ਪਹਿਲਾਂ ਅਜਿਹੇ ਘਰ ਵਿੱਚ ਪੈਸਾ ਨਹੀਂ ਆਉਂਦਾ ਅਤੇ ਜੇ ਆਉਂਦਾ ਹੀ ਹੈ ਤਾਂ ਪੈਸਾ ਰਹਿੰਦਾ ਨਹੀਂ। ਦੂਜਾ, ਜਿਸ ਘਰ ਵਿੱਚ ਕਾਲੇ ਜਾਦੂ ਅਤੇ ਜਾਦੂ ਟੂਣੇ ਦੇ ਅਜਿਹੇ ਕੰਮ ਕੀਤੇ ਜਾਂਦੇ ਹਨ, ਉਹਨਾਂ ਦਾ ਕੰਮ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ, ਉਹਨਾਂ ਦਾ ਕੋਈ ਕੰਮ ਨਹੀਂ ਹੁੰਦਾ ਅਤੇ ਕਈ ਵਾਰ ਪਹਿਲਾਂ ਤੋਂ ਕੀਤਾ ਹੋਇਆ ਕੰਮ ਵੀ ਖਰਾਬ ਹੋ ਜਾਂਦਾ ਹੈ। ਹੁਣ ਦੇਖੋ, ਕੀ ਦੁਸ਼ਮਣ ਤੁਹਾਨੂੰ ਕਿਸੇ ਵੀ ਤਰ੍ਹਾਂ ਪਰੇਸ਼ਾਨ ਕਰ ਰਹੇ ਹਨ, ਯਾਨੀ ਕਿ ਗੁਪਤ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰ ਰਹੇ ਹਨ, ਜਾਂ ਕੋਈ ਅਜਿਹਾ ਵਿਅਕਤੀ ਤੁਹਾਡੀ ਜ਼ਿੰਦਗੀ ਵਿੱਚ ਆਇਆ ਹੈ ਜੋ ਖੁੱਲ੍ਹੇਆਮ ਤੁਹਾਡੇ ਨਾਲ ਦੁਸ਼ਮਣੀ ਦਿਖਾ ਰਿਹਾ ਹੈ, ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਤੁਹਾਨੂੰ ਡਰਾ ਰਿਹਾ ਹੈ, ਤੁਹਾਨੂੰ ਧਮਕੀ ਦੇ ਰਿਹਾ ਹੈ ਜਾਂ ਤੁਹਾਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜੇਕਰ ਕੋਈ ਤੁਹਾਨੂੰ ਆਪਣੇ ਪੈਸੇ ਅਤੇ ਆਪਣੀ ਤਾਕਤ ਦੇ ਜ਼ੋਰ ਤੇ ਦਬਾ ਰਿਹਾ ਹੈ, ਤਾਂ ਸਮਝੋ ਕਿ 4 ਕਾਲੀਆਂ ਮਿਰਚਾਂ ਦੇ ਉਪਾਅ ਨਾਲ ਦੁਸ਼ਮਣ ਪੂਰੀ ਤਰ੍ਹਾਂ ਹਾਰ ਜਾਵੇਗਾ। ਤੁਹਾਡਾ ਦੁਸ਼ਮਣ ਪੂਰੀ ਤਰ੍ਹਾਂ ਹਾਰ ਜਾਵੇਗਾ ਜਦੋਂ ਤੁਸੀਂ ਟਾਇਲਟ ਵਿੱਚ 5 ਕਾਲੀਆਂ ਮਿਰਚਾਂ ਪਾ ਕੇ ਇਹ ਬਹੁਤ ਛੋਟਾ ਜਿਹਾ ਉਪਾਅ ਕਰਦੇ ਹੋ। ਤਾਂ ਦੇਖੋ, ਅੱਜ ਦੇ ਤਰੀਕਿਆਂ ਦਾ ਉਪਾਅ ਤੁਹਾਨੂੰ ਇਹ ਘਰ ਬੈਠੇ ਕਰਨਾ ਪਵੇਗਾ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਦੂਜਾ, ਤੁਹਾਨੂੰ ਇਹ ਉਪਾਅ ਕਾਲੀ ਮਿਰਚ ਨਾਲ ਕਰਨਾ ਪਵੇਗਾ। ਇਸ ਲਈ ਤੁਹਾਨੂੰ 1 ਰੁਪਈਆ ਵੀ ਨਹੀਂ ਖਰਚਣਾ ਪਵੇਗਾ, ਕਿਉਂਕਿ ਤੁਹਾਨੂੰ ਆਪਣੀ ਰਸੋਈ ਵਿੱਚ ਹੀ ਕਾਲੀ ਮਿਰਚ ਮਿਲੇਗੀ। ਤੁਹਾਨੂੰ ਆਪਣੀ ਰਸੋਈ ਵਿੱਚ ਹੀ ਕਾਲੀ ਮਿਰਚ ਮਿਲ ਜਾਵੇਗੀ। ਭਾਵੇਂ ਇਹ ਨਾ ਵੀ ਹੋਵੇ ਤਾਂ ਵੀ ਤੁਹਾਨੂੰ ਘੱਟ ਪੈਸੇ ਵਿੱਚ ਹੀ ਬਹੁਤ ਸਾਰੀ ਕਾਲੀ ਮਿਰਚ ਮਿਲ ਸਕਦੀ ਹੈ। ਤਾਂ ਦੇਖੋ,
ਤੁਹਾਨੂੰ ਇਹ ਮਿਰਚਾਂ ਵਾਲਾ ਉਪਾਅ ਰਾਤ ਨੂੰ ਹੀ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਇਹ ਉਪਾਅ ਰਾਤ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਇਹ ਉਪਾਅ ਰਾਤ ਨੂੰ ਕਰਦੇ ਹੋ ਤਾਂ ਇਹ ਤੁਰੰਤ ਸਫਲ ਅਤੇ ਸਾਬਿਤ ਹੁੰਦਾ ਹੈ। ਦੂਜਾ, ਕੋਈ ਵੀ ਇਹ ਉਪਾਅ ਕਰ ਸਕਦਾ ਹੈ। ਹੁਣ ਤੁਹਾਨੂੰ ਇਹ ਕਿਸ ਦਿਨ ਕਰਨਾ ਚਾਹੀਦਾ ਹੈ?
ਸ਼ਨੀਵਾਰ ਸਭ ਤੋਂ ਵਧੀਆ ਦਿਨ ਹੈ। ਐਤਵਾਰ ਵੀ ਬਹੁਤ ਵਧੀਆ ਹੈ। ਤੁਸੀਂ ਇਹ ਉਪਾਅ ਮੰਗਲਵਾਰ ਨੂੰ ਵੀ ਕਰ ਸਕਦੇ ਹੋ। ਇਹ ਦਿਨ 3 ਦਿਨ ਹਨ ਜਦੋਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਤਾਂ ਆਓ ਉਪਾਅ ਬਾਰੇ ਗੱਲ ਕਰੀਏ। ਆਓ ਵੀਡੀਓ ਵੱਲ ਅੱਗੇ ਵਧਦੇ ਜਾਈਏ। ਉਪਾਅ ਬਾਰੇ ਚਰਚਾ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ ਤੱਕ ਪਹੁੰਚਦੀ ਰਹੇ। ਦੂਜਾ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਤੁਸੀਂ Dhan Dhan Baba Deep Singh Ji ਲਿਖ ਦਿਓ। ਆਓ ਉਪਾਅ ਬਾਰੇ ਗੱਲ ਕਰੀਏ ਤਾਂ ਤੁਹਾਨੂੰ ਇਹ ਉਪਾਅ ਕਿੱਥੇ ਕਰਨਾ ਚਾਹੀਦਾ ਹੈ। ਦੇਖੋ, ਤੁਹਾਨੂੰ ਇਹ ਉਪਾਅ ਘਰ ਵਿੱਚ ਕਿਸੇ ਵੀ ਇਕਾਂਤ ਜਗ੍ਹਾ ਤੇ ਕਰਨਾ ਹੈ, ਭਾਵ ਘਰ ਵਿੱਚ ਇੱਕ ਜਗ੍ਹਾ ਬੈਠ ਕੇ ਉਪਾਅ ਕਰੋ ਜਿੱਥੇ ਇਹ ਤੁਹਾਡੇ ਲਈ ਸੁਵਿਧਾਜਨਕ ਹੋਵੇ। ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਅਜਿਹੀ ਜਗ੍ਹਾ ਤੇ ਬੈਠਣਾ ਚਾਹੀਦਾ ਹੈ ਜਿੱਥੇ ਕੋਈ ਤੁਹਾਨੂੰ ਰੋਕ ਨਾ ਸਕੇ। ਹੁਣ ਇਸ ਉਪਾਅ ਨੂੰ ਕਰਨ ਲਈ ਪਹਿਲਾਂ ਤੁਹਾਨੂੰ 5 ਕਾਲੀਆਂ ਮਿਰਚਾਂ ਲੈਣੀਆਂ ਚਾਹੀਦੀਆਂ ਹਨ। ਤੁਸੀਂ ਜੋ ਕਾਲੀ ਮਿਰਚਾਂ ਲੈ ਰਹੇ ਹੋ ਉਹ ਬਿਲਕੁਲ ਵੀ ਟੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ। ਤੁਹਾਨੂੰ ਇੱਕ ਵੀ ਟੁੱਟੀ ਹੋਈ ਮਿਰਚ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਇਹ ਉਪਾਅ ਕੰਮ ਨਹੀਂ ਕਰੇਗਾ। ਇਸ ਲਈ 5 ਕਾਲੀ ਮਿਰਚਾਂ ਲਓ ਅਤੇ ਬੈਠ ਜਾਓ। ਤੁਸੀਂ ਇਹ ਜ਼ਮੀਨ ਤੇ ਬੈਠ ਕੇ ਕਰ ਸਕਦੇ ਹੋ। ਜੇਕਰ ਤੁਸੀਂ ਜ਼ਮੀਨ ਤੇ ਬੈਠਣ ਦੇ ਯੋਗ ਨਹੀਂ ਹੋ ਤਾਂ ਇਹ ਤੁਸੀਂ ਉਪਾਅ ਬਿਸਤਰੇ ਜਾਂ ਕੁਰਸੀ ਜਾਂ ਕਿਤੇ ਵੀ ਬੈਠ ਕੇ ਕਰ ਸਕਦੇ ਹੋ। ਪਹਿਲਾਂ ਤੁਹਾਨੂੰ ਆਪਣੇ ਖੱਬੇ ਹੱਥ ਵਿੱਚ 5 ਕਾਲੀਆਂ ਮਿਰਚਾਂ ਫੜਨੀਆਂ ਚਾਹੀਦੀਆਂ ਹਨ। ਫਿਰ ਇੱਕ ਕਾਲੀ ਮਿਰਚ ਚੁੱਕੋ ਅਤੇ ਇੱਕ ਮੰਤਰ ਦਾ ਜਾਪ ਕਰੋ, ਓਮ ਸ਼੍ਰੀ ਫਰਵਾਏ ਨਮਾ। ਫਿਰ ਦੂਜੀ ਕਾਲੀ ਮਿਰਚ ਨੂੰ ਆਪਣੇ ਹੱਥ ਵਿੱਚ ਫੜੋ ਅਤੇ ਉਹੀ ਮੰਤਰ ਦਾ ਜਾਪ ਕਰੋ, ਓਮ ਸ਼੍ਰੀ ਫਰਵਾਏ ਨਮਾ। ਤੁਹਾਨੂੰ ਇਹ ਮੰਤਰ ਜਾਪ ਕਰਨਾ ਚਾਹੀਦਾ ਹੈ, ਓਮ ਸ਼੍ਰੀ ਫਰਵਾਏ ਨਮਾ, ਓਮ ਸ਼੍ਰੀ ਫਰਵਾਏ ਨਮਾ। ਹਰੇਕ ਕਾਲੀ ਮਿਰਚ ਤੇ ਰੱਖੋ ਅਤੇ ਉਹਨਾਂ ਨੂੰ ਇੱਕ ਪਾਸੇ ਰੱਖੋ। ਇਹਨਾਂ 5 ਕਾਲੀ ਮਿਰਚਾਂ ਨੂੰ ਇੱਕ ਕਟੋਰੀ ਵਿੱਚ ਕਾਗਜ਼ ਦੇ ਟੁਕੜੇ ਤੇ ਜਾਂ ਜ਼ਮੀਨ ਤੇ ਰੱਖੋ। ਜਦੋਂ ਤੁਸੀਂ ਇਹਨਾਂ 5 ਕਾਲੀ ਮਿਰਚਾਂ ਨੂੰ ਆਪਣੇ ਹੱਥ ਨਾਲ ਜ਼ਮੀਨ ਤੇ ਰੱਖਦੇ ਹੋ ਤਾਂ ਤੁਹਾਨੂੰ ਮੰਤਰ ਦਾ ਬਹੁਤ ਧਿਆਨ ਨਾਲ ਜਾਪ ਕਰਨਾ ਚਾਹੀਦਾ ਹੈ। ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਸੁਰੱਖਿਅਤ ਰੱਖ ਸਕਦੇ ਹੋ। ਇਸ ਲਈ ਤੁਸੀਂ ਇਸ ਨੂੰ ਇੱਕ ਕਾਪੀ ਵਿੱਚ ਵੀ ਲਿਖ ਸਕਦੇ ਹੋ। ਇਸ ਮੰਤਰ ਦਾ ਧਿਆਨ ਕਰੋ। ਫਿਰ ਇਹ ਇੱਕ ਬਹੁਤ ਹੀ ਸਧਾਰਨ ਮੰਤਰ ਹੈ, ਓਮ ਸ਼੍ਰੀ ਫਰਵਾਏ ਨਮः, ਕਿਉਂਕਿ ਇਸ ਮੰਤਰ ਵਿੱਚ ਬਹੁਤ ਹੀ ਮਹੱਤਵਪੂਰਨ ਹੈ। ਤੁਹਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ, ਉਹ ਹੈ 5 ਕਾਲੀਆਂ ਮਿਰਚਾਂ ਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖੋ ਅਤੇ ਮੁੱਠੀ ਨੂੰ ਕੱਸ ਕੇ ਬੰਦ ਕਰੋ। ਤੁਹਾਨੂੰ ਆਪਣੀ ਮੁੱਠੀ ਨੂੰ ਜਿੰਨਾ ਹੋ ਸਕੇ ਕੱਸ ਕੇ ਬੰਦ ਕਰਨਾ ਚਾਹੀਦਾ ਹੈ। ਆਪਣੀ ਮੁੱਠੀ ਬੰਦ ਕਰਨ ਤੋਂ ਬਾਅਦ ਸ਼ਤਰੂ ਨਾਸ਼ ਸ਼ਤਰੂ ਨਾਸ਼ ਕਹੋ। ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ ਤਾਂ ਮੰਨ ਲਓ ਕਿ ਤੁਸੀਂ ਉਹਦਾ ਨਾਮ ਜਾਣਦੇ ਹੋ। ਫਿਰ ਨਾਮ ਕਹਿਣ ਤੋਂ ਬਾਅਦ ਨਾਸ਼ ਕਹੋ। ਉਦਾਹਰਨ ਲਈ ਪ੍ਰੀਤ, ਜੇਕਰ ਤੁਹਾਡੇ ਦੁਸ਼ਮਣ ਦਾ ਨਾਮ ਪ੍ਰੀਤ ਹੈ ਤਾਂ ਪ੍ਰੀਤ ਨਾਸ਼, ਪ੍ਰੀਤ ਨਾਸ਼ ਕਲਪਨਾ ਕਰੋ ਕਿ ਦੁਸ਼ਮਣ ਦੀ ਸ਼ਕਤੀ ਖਤਮ ਹੋ ਰਹੀ ਹੈ ਅਤੇ ਤੁਹਾਡੇ ਦੁਸ਼ਮਣ ਤਬਾਹ ਹੋ ਰਹੇ ਹਨ, ਤੁਸੀਂ ਹਾਰ ਰਹੇ ਹੋ। ਉਹਨਾਂ ਦੇ ਬੁਰੇ ਕੰਮ ਤੁਹਾਡੇ ਤੋਂ ਅਤੇ ਤੁਹਾਡੇ ਕਾਰੋਬਾਰ ਤੋਂ, ਤੁਹਾਡੇ ਪੈਸੇ ਤੋਂ ਦੂਰ ਕੀਤੇ ਜਾ ਰਹੇ ਹਨ। ਕਿਉਂਕਿ ਦੇਖੋ, ਕਈ ਵਾਰ ਗੁਪਤ ਦੁਸ਼ਮਣ ਤੁਹਾਨੂੰ ਕਈ ਕੰਮ ਕਰਵਾਉਂਦੇ ਹਨ, ਜਿਸ ਕਾਰਨ ਕਿਸੇ ਵਿਅਕਤੀ ਦੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਤਾਂ ਦੇਖੋ, ਇਹ ਸਭ ਕਰਨ ਤੋਂ ਬਾਅਦ ਤੁਹਾਨੂੰ ਕੀ ਕਰਨਾ ਪਵੇਗਾ। ਤੁਹਾਡੇ ਕੋਲ ਜੋ ਕਾਲੀਆਂ ਮਿਰਚਾਂ ਹਨ, ਇਹ ਕਾਲੀਆਂ ਮਿਰਚਾਂ ਤੁਹਾਡੇ ਕੰਮ ਵਿੱਚ ਤੁਹਾਡੀ ਮਦਦ ਕਰਨਗੀਆਂ। ਤੁਹਾਨੂੰ ਇਹਨਾਂ ਕਾਲੀਆਂ ਮਿਰਚਾਂ ਨੂੰ ਆਪਣੇ ਵਾਸ਼ਰੂਮ ਵਿੱਚ ਲੈ ਜਾਣ ਦੀ ਲੋੜ ਹੈ। ਠੀਕ ਹੈ, ਵਾਸ਼ਰੂਮ ਜਾਓ, ਤੁਹਾਡੇ ਘਰ ਵਿੱਚ ਜਿੱਥੇ ਵੀ ਤੁਹਾਡਾ ਵਾਸ਼ਰੂਮ ਹੈ, ਅਤੇ ਫਿਰ ਸਾਰੀਆਂ ਕਾਲੀਆਂ ਮਿਰਚਾਂ ਨੂੰ ਇੱਕ ਇੱਕ ਕਰਕੇ ਟਾਇਲਟ ਵਿੱਚ ਸੁੱਟ ਦਿਓ। ਠੀਕ ਹੈ, ਪਰ ਸਾਰੇ ਇੱਕੋ ਵਾਰ ਨਹੀਂ, ਤੁਸੀਂ ਉਹਨਾਂ ਨੂੰ ਇੱਕ ਇੱਕ ਕਰਕੇ ਸੁੱਟਣਾ ਹੈ। ਤੁਸੀਂ ਇੱਕ ਇੱਕ ਕਰਕੇ ਸੁੱਟੋ ਅਤੇ ਹਮ ਹਮ ਸਵਾਹਾ ਕਹੋ। ਫਿਰ ਇੱਕ ਹੋਰ ਕਾਲੀ ਮਿਰਚ ਚੁੱਕੋਗੇ, ਫਿਰ ਹਮ ਹਮ ਸਵਾਹਾ ਕਹੋਗੇ। ਹਰੇਕ ਕਾਲੀ ਮਿਰਚ ਨੂੰ ਸੁੱਟਦੇ ਸਮੇਂ ਤੁਹਾਨੂੰ ਹਮ ਹਮ ਸਵਾਹਾ ਕਹਿਣ ਦੀ ਜ਼ਰੂਰਤ ਹੈ। ਹੁਣ ਫਲੱਸ਼ ਚਾਲੂ ਕਰੋ ਅਤੇ ਸਾਰੀਆਂ ਕਾਲੀਆਂ ਮਿਰਚਾਂ ਫਲੱਸ਼ ਹੋ ਜਾਣਗੀਆਂ। ਇਸ ਲਈ ਜੇਕਰ ਤੁਹਾਡੇ ਦੁਸ਼ਮਣ ਨੇ ਕੋਈ ਕਾਲਾ ਜਾਦੂ ਕੀਤਾ ਸੀ ਜਾਂ ਤੁਹਾਡੇ ਤੇ ਕੋਈ ਕਾਲਾ ਜਾਦੂ ਕੀਤਾ ਹੈ, ਤਾਂ ਇਸ ਨੂੰ ਕਾਲਾ ਜਾਦੂ ਸਮਝੋ। ਉਹ ਸਾਰੀਆਂ ਚੀਜ਼ਾਂ ਇਸ ਕਾਲੀ ਮਿਰਚ ਵਿੱਚ ਆਈਆਂ ਸਨ, ਇਸ ਦੇ ਅੰਦਰ ਲੀਨ ਹੋ ਗਈਆਂ ਸਨ। ਹੁਣ ਜਦੋਂ ਤੁਸੀਂ ਉਹਨਾਂ ਕਾਲੀਆਂ ਮਿਰਚਾਂ ਨੂੰ ਫਲੱਸ਼ ਕਰਦੇ ਹੋ ਤਾਂ ਸਮਝੋ ਕਿ ਦੁਸ਼ਮਣ ਨੇ ਤੁਹਾਡੇ ਨਾਲ ਜੋ ਵੀ ਬੁਰਾਈ ਕੀਤੀ ਸੀ ਜਾਂ ਦੁਸ਼ਮਣ ਨੇ ਤੁਹਾਡੇ ਨਾਲ ਜੋ ਵੀ ਬੁਰਾਈ ਕੀਤੀ ਸੀ, ਉਹ ਤੁਹਾਡੀ ਕਾਲੀ ਮਿਰਚ ਦੇ ਦਾਣੇ ਨਾਲ ਦੂਰ ਹੋ ਗਈ ਹੈ। ਜੇਕਰ ਤੁਹਾਡਾ ਦੁਸ਼ਮਣ ਕਦੇ ਵੀ ਤੁਹਾਡੇ ਨਾਲ ਕੁਝ ਕਰਨ ਬਾਰੇ ਸੋਚਦਾ ਹੈ ਤਾਂ ਤੁਹਾਨੂੰ ਅਜਿਹਾ ਕਰਨ ਲਈ ਮਜਬੂਰ ਕਰਦਾ ਹੈ, ਤਾਂ ਤੁਸੀਂ ਬਚ ਸਕਦੇ ਹੋ। ਇਸ ਉਪਾਅ ਨੂੰ ਦੁਬਾਰਾ ਅਜ਼ਮਾਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਸਮੱਸਿਆਵਾਂ ਦੂਰ ਨਹੀਂ ਹੋ ਰਹੀਆਂ, ਤਾਂ ਘਰ ਵਿੱਚ ਅਚਾਨਕ ਹਾਦਸੇ ਹੋ ਰਹੇ ਹਨ, ਤਾਂ ਇਹ ਉਪਾਅ ਜ਼ਰੂਰ ਅਜ਼ਮਾਓ। ਜੇਕਰ ਤੁਹਾਨੂੰ ਹਮੇਸ਼ਾ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਮੁਸੀਬਤਾਂ ਅਤੇ ਦੁੱਖ ਅਚਾਨਕ ਵੱਧ ਗਏ ਹਨ, ਤੁਹਾਡੇ ਪੈਸੇ ਅਚਾਨਕ ਗੁਆਚ ਗਏ ਹਨ ਜਾਂ ਕਰਜ਼ੇ ਦੀ ਸਮੱਸਿਆ ਵੱਧ ਰਹੀ ਹੈ, ਤਾਂ ਜਦੋਂ ਵੀ ਅਜਿਹਾ ਮਹਿਸੂਸ ਕਰੋ ਤਾਂ ਇਸ ਉਪਾਅ ਨੂੰ ਅਜ਼ਮਾਓ। ਤੁਸੀਂ ਇਹ ਉਪਾਅ ਹਰ 2 ਤੋਂ 3 ਮਹੀਨਿਆਂ ਬਾਅਦ, ਹਰ ਮਹੀਨੇ ਇੱਕ ਵਾਰ ਕਰ ਸਕਦੇ ਹੋ। ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕੋਈ ਸਮੱਸਿਆ ਨਹੀਂ ਹੈ ਤਾਂ ਤੁਹਾਨੂੰ ਕਦੇ ਵੀ ਇਹ ਉਪਾਅ ਨਹੀਂ ਅਜ਼ਮਾਉਣਾ ਚਾਹੀਦਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਦੁਸ਼ਮਣ ਤੁਹਾਨੂੰ ਬਹੁਤ ਪਰੇਸ਼ਾਨ ਕਰ ਰਹੇ ਹਨ ਜਾਂ ਤੁਹਾਡੇ ਪਿੱਛੇ ਹਨ, ਤਾਂ ਜਦੋਂ ਵੀ ਤੁਹਾਨੂੰ ਅਜਿਹਾ ਮਹਿਸੂਸ ਹੋਵੇ ਤਾਂ ਇਸ ਉਪਾਅ ਨੂੰ ਜ਼ਰੂਰ ਅਜ਼ਮਾਓ ਅਤੇ ਰਾਤ ਭਰ ਇਸ ਦਾ ਪ੍ਰਭਾਵ ਦੇਖੋ। ਇਹ ਇੱਕ ਬਹੁਤ ਵਧੀਆ ਉਪਾਅ ਹੈ। ਇਹ ਉਪਾਅ ਦੁਸ਼ਮਣ ਦੇ ਸਾਰੇ ਹੰਕਾਰ ਨੂੰ ਦੂਰ ਕਰਦਾ ਹੈ, ਕਿਉਂਕਿ ਇਹ ਉਪਾਅ ਅਜਿਹਾ ਹੈ ਕਿ ਦੁਸ਼ਮਣ ਨੂੰ ਕਦੇ ਵੀ ਤੁਹਾਡੇ ਪਿੱਛੇ ਵੱਲ ਮੁੜ ਕੇ ਦੇਖਣ ਦੀ ਗਲਤੀ ਨਹੀਂ ਕਰਦੇ।
ਕੋਈ ਵੀ ਇਹ ਉਪਾਅ ਕਰ ਸਕਦਾ ਹੈ। ਜਾਂ ਤੁਹਾਨੂੰ ਇਹ ਉਪਾਅ ਕਦੋਂ ਕਰਨਾ ਚਾਹੀਦਾ ਹੈ? ਤੁਹਾਨੂੰ ਇਹ ਉਪਾਅ ਰਾਤ ਨੂੰ ਹੀ ਕਰਨਾ ਚਾਹੀਦਾ ਹੈ। ਅਸੀਂ ਇਸ ਨੂੰ ਸਵੇਰੇ ਵੀ ਕਰ ਸਕਦੇ ਹਾਂ, ਪਰ ਜੇ ਤੁਸੀਂ ਇਸ ਨੂੰ ਰਾਤ ਨੂੰ ਕਰਦੇ ਹੋ ਤਾਂ ਇਸ ਦਾ ਉਪਾਅ ਦਾ ਕੰਮ ਤੁਰੰਤ ਹੋ ਜਾਂਦਾ ਹੈ। ਤੁਸੀਂ ਇਸ ਨੂੰ ਕਿੰਨੀ ਵਾਰ ਕਰਨਾ ਹੈ? 2 ਤੋਂ 3 ਵਾਰ। ਇਸ ਪਲ ਵਿੱਚ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਤੋਂ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਤਾਂ ਦੇਖੋ, ਕੋਈ ਵੀ ਆਦਮੀ ਜਾਂ ਔਰਤ ਇਹ ਕਰ ਸਕਦਾ ਹੈ। ਵੀਡੀਓ ਦੇ ਅੰਤ ਵਿੱਚ ਅਸੀਂ ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਲਈ ਕਾਲੀ ਮਿਰਚ ਅਤੇ ਟਾਇਲਟ ਦੀ ਵਰਤੋਂ ਕਰਨ ਵਾਲੇ ਇੱਕ ਹੋਰ ਚਮਤਕਾਰੀ ਅਤੇ ਸਧਾਰਨ ਉਪਾਅ ਅਤੇ ਚਾਲ ਬਾਰੇ ਵੀ ਸਿੱਖਾਂਗੇ। ਇਸ ਚਾਲ ਨੂੰ ਅਪਣਾ ਕੇ ਤੁਸੀਂ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਪਾ ਸਕਦੇ ਹੋ ਅਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਤੋਂ ਹਟਾ ਸਕਦੇ ਹੋ। ਕਾਲੀ ਮਿਰਚ ਦੀ ਵਰਤੋਂ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਅਤੇ ਦੁਸ਼ਮਣਾਂ ਦੇ ਪ੍ਰਭਾਵ ਨੂੰ ਘਟਾਉਣ ਅਤੇ ਚੰਗੀ ਕਿਸਮਤ ਪ੍ਰਾਪਤ ਕਰਨ ਲਈ ਕੀਤੀ ਜਾਂਦੀ ਹੈ। ਇਹ ਉਪਾਅ ਤੁਸੀਂ ਸ਼ਨੀਵਾਰ ਜਾਂ ਐਤਵਾਰ ਨੂੰ ਇਸ਼ਨਾਨ ਕਰਕੇ ਕਰਨਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕੀਜੀਏ।